ਪੰਜਾਬ ਵਿਧਾਨ ਸਭਾ ਇਜਲਾਸ ਤੇ ਅੱਜ ਤੀਜੇ ਦਿਨ ਭਾਵੇਂ ਹੰਗਾਮਾ ਤਾਂ ਨਹੀਂ ਹੋਇਆ, ਪਰ ਇੱਕ ਦੂਜਿਆਂ ਤੇ ਦੂਸ਼ਣਬਾਜ਼ੀਆਂ ਦਾ ਦੌਰ ਜਾਰੀ ਰਿਹਾ। ਜਿੱਥੇ ਵਿਰੋਧੀ ਧਿਰ ਨੇ ਸਰਕਾਰ ਤੇ ਦੋਸ਼ ਲਗਾਏ ਕਿ ਬਾਹਰਲਿਆਂ ਨੂੰ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ, ਉੱਥੇ ਨਾਲ ਹੀ ਬਜਟ ਦੀ ਵੀ ਰੱਜ ਕੇ ਨਿੰਦਾ ਕੀਤੀ। ਦੂਜੇ ਪਾਸੇ ਸੱਤਾਧਾਰੀਆਂ ਦਾ ਕਹਿਣਾ ਹੈ ਕਿ ਵਿਰੋਧੀਆਂ ਕੋਲ ਕੋਈ ਮੁੱਦਾ ਨਹੀਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਉਹ ਜਾਣਬੁੱਝ ਕੇ ਬਦਨਾਮ ਕਰ ਰਹੇ ਨੇ। ਤੁਸੀਂ ਸੁਣੋ ਵੱਖ-ਵੱਖ ਮੰਤਰੀਆਂ ਤੇ ਵਿਧਾਇਕਾਂ ਨੇ ਇਜਲਾਸ ਬਾਰੇ ਕੀ ਕਿਹਾ।
ਦਾ ਕਿਹੜੇ ਡਿਪਾਰਟਮੈਂਟ 'ਚ ਨੌਕਰੀ ਮਿਲੀ ਹੈ? ਤੇ ਦੂਸਰਾ ਕੰਮ ਕਰੋ, ਲੀਡਰ ਆਫ ਦੀ, ਉਹ ਸੌਰੀ, ਉਹ ਕਿੱਧਰ ਗਿਆ? ਲੀਡਰ ਆਫ the opposition ਬੋਲ ਰਿਹਾ ਤੇ ਇਹਨੂੰ ਲੌਂਗ ਸ਼ਾਟ ਕਿਹਾ ਜਾਂਦਾ। ਤੇ ਇਹਨਾਂ ਦੇ ਬੁੱਧ ਰਾਮ ਜੀ ਬੋਲ ਰਹੇ ਨੇ। ਆ ਤੁਸੀਂ ਦੋਨੋਂ ਪਾਸੇ ਵੇਖੋ।
ਮੰਤਰੀ ਜੀ।
ਖਰਾਬ ਸੋਲਰ ਲਾਈਟਾਂ ਨੂੰ ਜਿੰਨਾ ਚਿਰ ਕੰਪਨੀ ਦੀ ਗਰੰਟੀ ਆ, ਮਾਨਯੋਗ ਸਪੀਕਰ ਸਾਹਿਬ, ਉਹ ਠੀਕ ਕਰਦੀਆਂ। ਉਹਦੇ ਬਾਅਦ ਮੈਂ ਅੱਗੇ ਵੀ ਜਵਾਬ ਦੇ ਚੁੱਕਾ ਕਿ ਜਿਹੜੀਆਂ ਸਾਡੀਆਂ ਪੰਚਾਇਤਾਂ, ਉਹਨਾਂ ਦੇ ਕੋਲ ਜਿਹੜੇ ਫੰਡ ਹੁੰਦੇ ਆ, ਉਹਨਾਂ ਦੇ ਨਾਲ ਹੀ ਉਹਨਾਂ ਨੇ ਰੱਖ ਰਖਾਵ ਤੇ ਠੀਕ ਕਰਨੀਆਂ ਹੁੰਦੀਆਂ। ਇਹ ਸਰਪੰਚ ਦਾ ਤੇ ਸੰਬੰਧਿਤ ਸੈਕਟਰੀ ਦਾ ਫਰਜ਼ ਬਣਦਾ, ਤੇ ਜੇ ਕੋਈ ਇਹਨਾਂ ਦੇ ਕਹੇ 'ਚ MLA ਸਾਹਿਬ ਦੇ ਸੈਕਟਰੀ ਜਾਂ ਸਰਪੰਚ ਨਹੀਂ ਲੱਗਦਾ, ਮੈਨੂੰ ਦੱਸਣ, ਮੈਂ ਉੱਥੇ ਬਲਾਕ ਦੇ ਵਿੱਚ ਕਰਕੇ ਫੋਨ ਉਹਨਾਂ ਤੋਂ ਠੀਕ ਕਰਵਾਉਣਾ ਜੀ।
Thank you.
Speaker Sahib, supplementary.
ਜੀ।
ਮੰਤਰੀ ਸਾਹਿਬ, ਇਹ ਤਾਂ ਜਿਹੜਾ ਪੰਚਾਇਤ ਫੰਡਾਂ ਚੋਂ ਮੁਰੰਮਤ ਹੋਣੀ ਹੈ, ਉਹ ਤਾਂ ਆਲਰੇਡੀ ਪ੍ਰੋਵੀਜ਼ਨ ਹੈਗੀ ਹੈ, ਪਰ ਉਹਦੇ ਬਾਵਜੂਦ ਤੁਹਾਡੇ ਹੀ ਅੰਕੜੇ ਦੱਸ ਰਹੇ ਕਿ 50% ਜਿਹੜੀਆਂ ਬੰਦ ਪਈਆਂ ਨੇ, ਤੁਹਾਡਾ ਲਗਾਇਆ ਹੋਇਆ ਪੈਸਾ ਜਿਹੜਾ ਖਰਾਬ ਜਾ ਰਿਹਾ। ਇਸ ਲਈ ਕੋਈ ਬਿਹਤਰ ਯੋਜਨਾ ਬਣਾਈ ਜਾ ਸਕਦੀ ਹੈ ਮਹਿਕਮੇ ਵੱਲੋਂ, ਜਿਹਦੇ ਨਾਲ ਕਿ ਇਹ ਸੈਕਟਰੀ ਜਾਂ ਹੋਰ ਉਹ ਆਪਣੇ ਆਪ ਹੀ ਇਹਨਾਂ ਦੀ ਮੁਰੰਮਤ ਕਰਵਾਉਣ, ਇਹ ਪੈਸਾ ਖਰਾਬ ਨਾ ਜਾਵੇ। ਕੋਈ ਆਉਣ ਵਾਲੇ ਸਮੇਂ 'ਚ ਇਦਾਂ ਦੀ ਬਿਹਤਰ ਯੋਜਨਾ ਉਲੀਕ ਸਕਦੇ ਹੋ ਜੀ?
ਬੈਠੋ। ਮੰਤਰੀ ਜੀ।
ਯੋਜਨਾ ਤੇ ਆਪਣਾ ਸਪੀਕਰ ਸਾਹਿਬ ਜਵਾਬ ਦਿੱਤਾ, ਬਣੀ ਹੈ ਯੋਜਨਾ, ਸਰਪੰਚ ਨੇ ਤੇ ਸੈਕਟਰੀ ਨੇ ਠੀਕ ਕਰਾਉਣੀਆਂ ਵਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਫੰਡ ਵੀ ਹੁੰਦੇ ਆ, ਸਾਰਾ ਕੁਝ ਹੁੰਦਾ ਜੀ। ਇਹ ਠੀਕ ਕਰਵਾਉਣ, MLA ਸਾਹਿਬ ਖਿੱਚਣ, ਨਹੀਂ ਤੇ ਮੈਂ ਖਿਚਾਈ ਕਰਦਾ ਉਹਨਾਂ ਦੀ ਜੀ, ਹੋਣਗੀਆਂ ਠੀਕ, ਹੋਣਗੀਆਂ।
Thank you, thank.
ਉਹੀ ਗੱਲ ਜਿਹੜੀ ਹੈ ਰੇਹ ਦੇ ਅੰਦਰ ਕਰਨੀ ਚਾਹੀਦੀ ਹੈ। ਹੁਣ ਕਈ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਆ ਜੀ, ਬਾਹਰਲਿਆਂ ਨੂੰ ਨੌਕਰੀ ਦਿੱਤੀਆਂ, ਬਾਹਰਲਿਆਂ ਨੂੰ ਨੌਕਰੀਆਂ ਦਿੱਤੀਆਂ। ਇਹ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 16 ਹੈ, ਉਹ ਕਹਿੰਦੀ ਹੈ ਵੀ ਤੁਸੀਂ ਕਿਸੇ ਦੇ ਨਾਲ ਰਿਲੀਜਨ, ਕਾਸਟ, ਸੈਕਸ ਤੇ ਉਹਦਾ ਪਲੇਸ ਆਫ ਬਰਥ ਤੇ ਉਹਦਾ ਜਿਹੜਾ ਡੋਮੀਸਾਈਲ ਹੈ, ਕਿਤੇ ਵੀ ਰਹਿੰਦਾ ਹੈ, ਉਹਦੇ ਲਈ ਨੌਕਰੀ ਲਈ ਤੁਸੀਂ ਉਹਦੇ ਨਾਲ ਸਰਕਾਰੀ ਨੌਕਰੀ ਲਈ ਜਿਹੜਾ ਪੱਖਪਾਤ ਜਿਹੜਾ ਉਹ ਨਹੀਂ ਕਰ ਸਕਦੇ। ਸਾਡੇ ਆਪ ਦੇ ਬਰਨਾਲੇ ਸ਼ਹਿਰ ਦੀਆਂ ਚਾਰ ਕੁੜੀਆਂ ਹਰਿਆਣਾ ਦੇ ਵਿੱਚ ਜੱਜ ਲੱਗੀਆਂ।
ਤੇ ਹਰਿਆਣੇ ਦੀ ਪੁਲਿਸ ਨੇ ਸਾਡੇ ਘੱਗਰ ਦੇ ਉੱਤੇ ਬੈਰੀਕੇਡਿੰਗ ਕਰਕੇ ਟੀਅਰ ਗੈਸ ਡਰੋਨਾਂ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਮਾਰ ਕੇ 250 ਬੰਦਾ ਫੱਟੜ ਕੀਤਾ। ਕਿੱਥੇ ਭਗਵੰਤ ਮਾਨ ਸੀਗਾ? ਕੋਈ FIR ਨਹੀਂ, ਕੋਈ MLR report ਨਹੀਂ, ਕੋਈ ਐਕਸ਼ਨ ਨਹੀਂ।
ਤੇ ਸੈਂਕੜੇ ਟਰੈਕਟਰ ਭੰਨੇ ਗਏ, ਕੋਈ FIR ਨਹੀਂ। ਨਿਸ਼ਾਨ ਸਾਹਿਬ ਕੁਚਲ ਦਿੱਤਾ, ਕਿਸਾਨੀ ਝੰਡੇ ਕੁਚਲ ਦਿੱਤੇ, ਅੰਤ ਵਿੱਚ ਸ਼ੁਭਕਰਨ ਮਾਰਤਾ ਗੋਲੀ ਮਾਰ ਕੇ। 10 ਦਿਨ ਬਾਅਦ ਜ਼ੀਰੋ FIR, ਜਿਹੜੀ ਅਣਪਛਾਤੇ ਬੰਦਿਆਂ, ਜੋ ਮੈਂ ਗੱਲਾਂ ਕਹਿ ਚੁੱਕਾ ਵਾਂ। ਔਰ ਜਿਹੜੀ ਮੈਂ ਗੱਲ ਬੰਦੀ ਸਿੰਘਾਂ ਦੀ ਕਰਦਾ ਸੀਗਾ, NSA ਲਾਉਣਾ ਸਰਾਸਰ ਗਲਤ, ਕਾਲਾ ਕਾਨੂੰਨ ਹੈ ਸਾਰੀ ਦੁਨੀਆ ਦੇ ਵਿੱਚ।
ਤੇ ਜਿਹਦੇ ਮੱਥੇ ਸਵੇਰੋ ਸਵੇਰ ਇਹ ਲੱਗ ਜਾਂਦਾ, ਉਹਦਾ ਪੂਰਾ ਦਿਨ ਕੰਮ ਹੀ ਕੋਈ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਵੀ ਹਰ ਪਿੰਡ 'ਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ, ਜੇ ਸਵੇਰੋ ਸਵੇਰ ਘਰੋਂ ਚੰਗੇ ਸ਼ੁਭ ਕੰਮ ਨੂੰ ਨਿਕਲੇ, ਜੋ ਮੱਥੇ ਲੱਗ ਜੇ, ਆਮ ਤੌਰ ਬੰਦੇ ਕਹਿੰਦੇ ਕਿ ਯਾਰ ਅੱਜ ਕੰਮ ਸਿਰੇ ਨਹੀਂ ਚੜ੍ਹਨਾ, ਇਹ ਤੋਂ ਬਿਹਤਰ ਹੈ ਕਿ ਗੱਡੀ ਤੋਂ ਉਤਰੋ ਤੇ ਆਪਣੇ ਗਰਾਜ 'ਚ ਗੱਡੀ ਲਾਓ। ਤੇ ਉਹ ਇਹਦਾ ਕੰਮ ਉਹੋ ਜਿਹਾ ਜੀ, ਕੋਈ ਇੱਕ ਕੰਮ ਸਿਰੇ ਨਹੀਂ। ਵੇਖੋ, ਆਹ ਨੌਜਵਾਨ ਬੱਚਾ ਸਾਡਾ ਸ਼ੁਭਮ, ਉਹਦੇ ਪੋਸਟਮਾਰਟਮ ਤੋਂ ਸਾਫ਼ ਨਜ਼ਰ ਆ ਗਿਆ ਗੋਲੀ ਨਾਲ ਮੌਤ ਹੋਈ। ਅਜੇ ਤੱਕ FIR ਤਹਿਕੀਕਾਤ ਤੇ ਚਾਹੁੰਦੇ ਨੇ ਕਿ ਹਰਿਆਣੇ ਨੂੰ ਚਲੀ ਜਾਏ, ਸਾਡੇ ਕੋਲ ਰਹੀ ਕੋਈ ਨਾ। ਤਾਂ ਕਿਸੇ ਪਾਸੇ ਵੀ ਕੋਈ ਵਰਗ ਜਿਹੜਾ ਇਹਨਾਂ ਤੋਂ ਸੈਟੀਸਫਾਈਡ ਨਹੀਂ। ਤੁਸੀਂ ਇੱਕ ਹੈਰਾਨੀ ਦੀ ਗੱਲ ਵੇਖੋ, ਤੁਸੀਂ ਸਕੂਟਰ ਜਾਂ ਮੋਟਰਸਾਈਕਲ ਜਾਂ ਗੱਡੀ ਲੈਣੀ, ਲੋਨ ਤੁਸੀਂ ਬੈਂਕ ਤੋਂ ਲੈ ਰਹੇ ਹੋ ਤੇ 0.25% ਇਹਨਾਂ ਨੇ ਉਹਦੇ ਉੱਤੇ ਵੀ ਆਪਣਾ ਇੱਕ ਸਟੈਂਪ ਡਿਊਟੀ ਲਾ ਦਿੱਤੀ। ਤੁਸੀਂ ਘਰ ਦਾ ਲੋਨ ਲੈਣਾ, ਬੈਂਕ ਨੂੰ ਪੈਸੇ ਤੁਸੀਂ ਦੇਣੇ ਨੇ, ਸਟੈਂਪ ਡਿਊਟੀ ਇਹਨਾਂ ਲਾ ਦਿੱਤੀ। ਤਾਂ ਕੋਈ ਇੱਕ ਇੱਕ ਇੱਥੇ ਅੰਦਰ ਵਿਧਾਨ ਸਭਾ ਦਾ ਚੱਲ ਰਿਹਾ ਸੀ, ਕਿਤੇ ਵੀ ਇਹ ਆਪੋਜੀਸ਼ਨ ਦੇ ਦਰਸ਼ਨ ਵੀ ਨਹੀਂ ਹੋਣ ਦਿੰਦੇ, ਸਾਰੇ ਕੈਮਰਾਜ਼ ਰੂਲਿੰਗ ਪਾਰਟੀ ਵੱਲ ਸੀ। ਅੱਜ ਸਾਡੀ ਲੌਂਗ ਸ਼ਾਟ ਹੈ, ਜਦੋਂ ਇਹਨਾਂ ਦਾ ਕੋਈ ਬੁਲਾਰਾ ਸ਼ੁਰੂ ਹੁੰਦਾ ਬੋਲਣ ਤੋਂ ਤੇ ਉਸੇ ਟਾਈਮ ਕੈਮਰਾ ਫੇਰ ਉਹਦੇ ਨੇੜੇ ਕਰ ਦਿੱਤਾ ਜਾਂਦਾ। ਤੋ ਇਹ ਅਸੀਂ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਡੈਮੋਕ੍ਰੇਸੀ ਨਾਂ ਦੀ ਤਾਂ ਕੋਈ ਚੀਜ਼ ਇੱਥੇ ਹੈ ਨਹੀਂ। ਜਿਹੜੀ ਪਾਰਟੀ ਇੱਕ ਨਵਾਂ ਬਦਲ ਲੈ ਕੇ ਆਉਣਾ ਚਾਹੁੰਦੀ ਸੀ, ਉਹਨਾਂ ਸਾਰੀਆਂ ਪਰੰਪਰਾਵਾਂ ਜਿਹੜੀਆਂ ਵਿਧਾਨ ਸਭਾ ਦੀਆਂ, ਕਾਇਦੇ ਕਾਨੂੰਨ ਸਾਰੇ ਖਤਮ ਕਰ। It's very unfortunate. ਤੋ ਜਿਹੜਾ ਅੱਜ ਮੌਕਾ ਮਿਲਿਆ ਬਜਟ ਦੇ ਉੱਤੇ, ਉਹਦੇ ਵਿੱਚ ਚੰਦ ਸਵਾਲ ਚੀਮਾ ਸਾਹਿਬ ਨੂੰ ਮੈਂ ਆਪਣੇ ਵੱਲੋਂ ਕੀਤੇ ਨੇ ਕਿ ਉਹਨਾਂ ਗੱਲਾਂ ਦਾ ਤੁਸੀਂ ਜਵਾਬ ਸਾਨੂੰ ਦਿਓ, ਜਿਹਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਤੇ ਜਿਹੜੀਆਂ ਗਾਰੰਟੀਜ਼ ਕੇਜਰੀਵਾਲ ਸਾਹਿਬ ਨੇ ਇਲੈਕਸ਼ਨੋਂ ਪਹਿਲੇ ਦਿੱਤੀਆਂ ਸੀ। ਅਸੀਂ ਇਹ ਗੱਲ ਕਹੀ ਹੈ ਕਿ ਪਹਿਲੇ ਤੇ ਦੱਸੋ ਜੀ ਕਿ 20,000 ਕਰੋੜ ਦੀ ਮਾਈਨਿੰਗ ਦੀ ਗੱਲ ਜਿਹੜੀ ਕੇਜਰੀਵਾਲ ਸਾਹਿਬ ਦੀ ਸੀ ਤੇ 34,000 ਕਰੋੜ ਰੁਪਇਆ ਜਿਹੜੇ ਬਜਟ ਚੋਂ ਲੀਕੇਜਸ ਬੰਦ ਕਰਕੇ ਪੈਸੇ ਕੱਢ ਕੇ ਤੇ 54,000 ਕਰੋੜ ਰੁਪਈਆ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਜਿਹੜਾ ਤੁਸੀਂ ਕਿਹਾ ਸੀ ਅਸੀਂ ਪੈਸੇ ਰੱਖਾਂਗੇ, ਮੈਂ ਕਿਹਾ ਜੀ ਕਿਤੇ ਵੀ ਬਜਟ ਵਿੱਚ ਰਿਫਲੈਕਟ ਨਹੀਂ ਕਰ ਰਹੇ। ਮਾਈਨਿੰਗ ਦੇ ਵਿੱਚ ਦੋਵਾਂ ਸਾਲਾਂ 'ਚ ਤਕਰੀਬਨ 550 ਕਰੋੜ ਆਇਆ, ਜਿਹੜਾ ਚਾਹੀਦਾ ਸੀ 40,000 ਕਰੋੜ। ਤੇ ਪੈਸੇ ਤੁਹਾਨੂੰ ਟੋਟਲ ਅਸੀਂ ਡਿਟੇਲ ਦੱਸੀ ਹੈ ਕਿ ਉਹਦੇ ਵਿੱਚ ਪਾਵਰ ਸਬਸਿਡੀ, ਉਹਦੇ ਵਿੱਚ EMPLOYEES ਦੀਆਂ ਤਨਖਾਹਾਂ ਤੇ ਉਹਨਾਂ ਦੀਆਂ ਪੈਨਸ਼ਨਸ, ਉਹਦੇ ਵਿੱਚ ਬੈਂਕਾਂ ਦੀਆਂ ਕਿਸ਼ਤਾਂ ਤੇ ਉਹਦੀ ਇੰਟਰਸਟ ਜਿਹੜੀ ਉਹਨਾਂ ਬੈਂਕ ਦਾ ਤੁਸੀਂ ਕਰਨਾ ਹੁੰਦਾ ਜੀ, that servicing ਕਰਨੀ ਹੁੰਦੀ ਹੈ, ਉਹ ਟੋਟਲ 105 ਰੁਪਏ। ਜੇ 100 ਰੁਪਏ ਦੀ ਆਮਦਨ 105 ਰੁਪਏ ਤੇ ਇਸ ਕੰਮ 'ਚ ਹੀ ਚਲੇ ਜਾਂਦੇ। 67,000 ਕਰੋੜ ਰੁਪਈਆ ਤੁਸੀਂ ਦੋਵਾਂ ਸਾਲਾਂ 'ਚ, 2 ਸਾਲ ਮਾਰਚ ਦੇ ਐਂਡ ਤੱਕ, ਜਨਵਰੀ ਦੀਆਂ ਫਿਗਰਸ ਦਿੱਤੀਆਂ ਬਜਟ 'ਚ, ਜਿਹਦੇ ਨਾਲ 60,000 ਕਰੋੜ ਰੁਪਈਆ ਚੁੱਕ ਲਿਆ। 7800 ਕਰੋੜ ਰੁਪਈਆ 2 ਮਹੀਨਿਆਂ ਦੇ ਵਿੱਚ, ਜਨਵਰੀ ਤੇ ਆ ਜਿਹੜਾ ਮਾਰਚ ਦਾ ਮਹੀਨਾ ਇਹਦੇ ਚੁੱਕਣਾ। ਤੋਂ 68,000 ਕਰੋੜ ਦੇ ਨਾਲ ਅਸੀਂ ਅੰਦਾਜ਼ਾ ਲਾਇਆ, ਜੇ 5 ਸਾਲ ਕੱਟ ਕੇ ਜਿਹੜੇ ਨਾ ਕੱਟਣੇ ਨਹੀਂ, ਇਹ 2 ਲੱਖ ਕਰੋੜ ਦਾ ਕਰਜ਼ਾ ਚੜ੍ਹ ਜਾਣਗੇ 75 ਸਾਲਾਂ 'ਚ। 2 ਲੱਖ 72 ਪਲੱਸ 2 ਇਹ ਕਰਕੇ 472 ਤੇ ਛੱਡਣਗੇ। ਇਹ ਵੀ ਗਰੰਟੀ ਸੀ ਕੇਜਰੀਵਾਲ ਸਾਹਿਬ ਦੀ ਕਿ 1 ਰੁਪਿਆ ਵੀ ਅਸੀਂ ਆਂਦੇ ਟਾਈਮ ਦੇ ਵਿੱਚ ਕੋਈ ਕਰਜ਼ਾ ਨਹੀਂ ਚੁੱਕਾਂਗੇ। 54,000 ਨਾਲ ਮੈਂ ਹਰ ਸਾਲ ਡਿਵੈਲਪਮੈਂਟ ਕਰਾਇਆ ਕਰਾਂਗਾ ਤੇ ਹਰ ਸਾਲ ਅਸੀਂ ਇਹ ਕਰਜ਼ੇ ਦੇ ਵਿੱਚ ਕਮੀ ਕਰਕੇ ਜਦੋਂ ਤੱਕ ਪੰਜਾਬ 'ਚੋਂ ਸਾਡੀ ਗਵਰਨਮੈਂਟ 5 ਸਾਲ ਬਾਅਦ ਅਸੀਂ ਦੋਹਰੀ ਵਾਰ ਇਲੈਕਸ਼ਨ ਜਾਵਾਂਗੇ ਤੇ ਜੇ ਪੂਰਾ ਕਰਜ਼ਾ ਨਹੀਂ ਤੇ ਘੱਟ ਤੋਂ ਘੱਟ ਅੱਧਾ ਕਰਜ਼ਾ ਅਸੀਂ ਘਟਾ ਦਿੱਤਾ ਹੋਵੇ, Punjab would be in a much better situation. ਅੱਜ ਵੇਖੋ ਉੱਥੇ ਕੁਝ ਨਹੀਂ। ਫੇਰ ਨੌਕਰੀਆਂ ਦੀ ਗੱਲ ਮੈਂ ਕੀਤੀ ਕਿ 40,000 ਤੋਂ ਵੱਧ ਤੁਸੀਂ ਨੌਕਰੀਆਂ ਦੱਸੀਆਂ ਨੇ। ਕਾਈਂਡਲੀ ਡਿਪਾਰਟਮੈਂਟ ਵਾਈਜ਼ ਨਾਂ ਦੇ ਕੇ, ਐਡਰੈਸ ਦੇ ਕੇ ਸਾਨੂੰ ਦੱਸਿਆ ਜਾਏ ਕਿ ਬੰਦਾ ਕਿੱਥੋਂ ਦਾ, ਕਿਹੜੇ ਡਿਪਾਰਟਮੈਂਟ 'ਚ ਨੌਕਰੀ ਮਿਲੀ ਹੈ। ਤੇ ਦੂਸਰੀ ਕੰਮ ਕਰੋ, ਲੀਡਰ ਆਫ the, oh sorry, ਉਹ ਕਿੱਧਰ ਗਿਆ?
ਇਹ ਡੈਮੋਕ੍ਰੇਸੀ ਹੈ ਚੇਅਰ ਦੀ।
ਲੀਡਰ ਆਫ the opposition ਬੋਲ ਰਿਹਾ ਤੇ ਇਹਨੂੰ ਲੌਂਗ ਸ਼ਾਟ ਕਿਹਾ ਜਾਂਦਾ ਤੇ ਇਹਨਾਂ ਦੇ ਬੁੱਧ ਰਾਮ ਜੀ ਬੋਲ ਰਹੇ ਨੇ।
ਸਾਰੇ ਹੀ
ਆ ਤੁਸੀਂ ਦੋਨੋਂ ਪਾਸੇ ਵੇਖੋ,
ਇਹ ਚੇਅਰ ਦੀ ਮਰਿਆਦਾ ਆ।
ਇਹ ਚੇਅਰ ਦੀ ਮਰਿਆਦਾ ਵੇਖੋ। ਸਾਨੂੰ ਲੌਂਗ ਸ਼ਾਟ ਹੈ ਕਿ ਬੰਦੇ ਅੰਦਾਜ਼ਾ ਲਾਣ ਕੇ ਬੋਲ ਕੌਣ ਰਿਹਾ, ਇਹਨਾਂ ਦੇ ਕੋਲੋਂ ਦਰਸ਼ਨ ਕਰਾ ਰਿਹਾ। ਅੱਛਾ, ਹੁਣ ਤੁਸੀਂ ਆਪਣਾ ਸਵਾਲ ਕਰੋ।
हाँ जी बाजवा साहब, सरकारें जो भी रही हैं पंजाब में या केंद्र में, जो वित्त मंत्री बजट पेश करते हैं तो एक कायदा रहा है, नियम रहा है कि बजट पेश करने के बाद वित्त मंत्री आता है, मीडिया से ब्रीफिंग करता है, उसके बाद वन टू वन भी करता है, बताता है। कल ऐसा पहली बार हुआ है पंजाब में कि फाइनेंस मिनिस्टर ने कोई एक उनके जो कहने पे वन टू वन किसी को नहीं दिया, बताया नहीं किसी चैनल से। क्या कहेंगे सर?
इनके मुख्यमंत्री इनके मंत्रियों को और MLA को वन टू वन टाइम नहीं देते भाई, ये आपको कैसे वन टू वन टाइम देंगे? और वन टू वन कोई काम कोई किया होगा लोगों का तो वन टू वन आपको बताएंगे। आपने सवाल करने इनकी गारंटीज पर, हर गारंटी से भागे हुए हैं। फाइनेंस मिनिस्टर साहब क्या जवाब दे? फाइनेंस मिनिस्टर तब आपका जवाब दे पाएगा अगर कोई लोगों के कोई फायदे में कोई काम उठाया हो। ना प्रेस का कुछ छोड़ा, ना औरतों को कुछ दिया, ना बुजुर्गों को कुछ दिया, ना किसानों को कुछ दिया। और मैंने जवानों की बात की, अंदर रेजोल्यूशन मूव करते अग्निवीर के खिलाफ, और 10वें दिन चीफ मिनिस्टर चिट्ठी लिखते हैं डिप्टी कमिश्नर्स को कि अब जो अग्निवीर की भर्ती हो रही है, अगर उसमें कोई कोताही होगी, मदद ना की, तो आप पर एडमिनिस्ट्रेटिव एक्शन लिया जाएगा। आप देखिए ये करते क्या, कहते क्या है और करते क्या। तो यही मैं। ਤੁਸੀਂ ਵੇਖੋ, ਜਿਹੜਾ ਟੋਟਲ ਮੈਂ ਜਟਕੀ ਗੱਲ ਸਮਝਾਉਣ ਲੱਗਾ, ਆਮ ਤੌਰ ਤੇ ਜੇ ਤੁਸੀਂ ਫਾਈਨੈਂਸ਼ੀਅਲ ਮੈਟਰਸ ਦੀ ਉਹਨਾਂ ਟਰਮਸ 'ਚ ਗੱਲ ਕਰੋਗੇ, ਆਮ ਸਧਾਰਨ ਪੰਜਾਬੀਆਂ ਨੂੰ ਸਮਝ ਹੀ ਕੁਝ ਨਹੀਂ ਆਏਗਾ। ਜੇ 100 ਰੁਪਈਏ ਦੀ ਆਮਦਨ ਹੈ ਗਵਰਨਮੈਂਟ ਆਫ ਪੰਜਾਬ ਨੂੰ, 97 ਰੁਪਈਏ ਵਿੱਚੋਂ ਜਿਹੜੇ ਨੇ ਉਹ ਤਨਖਾਹਾਂ ਦੇ ਵਿੱਚ, ਪੈਨਸ਼ਨਾਂ ਦੇ ਵਿੱਚ, ਬੈਂਕਾਂ ਦੇ ਕਰਜ਼ੇ ਵਾਪਸ ਕਰਨ ਦੇ ਵਿੱਚ ਤੇ ਪਾਵਰ ਸਬਸਿਡੀ ਦੇ ਵਿੱਚ ਜਾ ਰਹੇ। ਰੁਪਈਏ ਬਚਦੇ ਨੇ ਚੀਮਾ ਸਾਹਿਬ ਕੋਲ 3। ਹੁਣ 100 ਚੋਂ ਰੁਪਈਏ 3 ਬਚੇ ਜੇ, ਆਪੇ ਹਿਸਾਬ ਲਾ ਲਓ ਉਹ ਤਿੰਨਾਂ ਦਾ ਕੀ ਮਿਲੇਗਾ ਜੀ। ਤੁਸੀਂ ਲੱਭਦੇ ਫਿਰਦੇ ਸੀ ਕੀਨੂ ਦਾ ਜੂਸ ਦਾ ਗਲਾਸ, ਮਿਲ ਗਈਆਂ ਤੁਹਾਨੂੰ ਗਿਟਕਾਂ ਜੀ। ਸਰਕਾਰੀ ਮੁਲਾਜ਼ਮ ਓਲਡ ਪੈਨਸ਼ਨ ਸਕੀਮ ਦੀ ਇੰਤਜ਼ਾਰ ਕਰ ਰਹੇ ਨੇ, ਆਪਣੇ ਡੀਏ ਦੀ ਇੰਤਜ਼ਾਰ ਕਰ ਰਹੇ ਨੇ। ਬੁਢਾਪਾ ਜਿੰਨੇ ਬਜ਼ੁਰਗ ਨੇ ਸਾਡੇ, ਉਹ ਪੈਨਸ਼ਨਾਂ ਦੀ, ਓਲਡ ਏਜ ਪੈਨਸ਼ਨ ਦੀ ਇੰਤਜ਼ਾਰ ਕਰ ਰਹੇ ਨੇ। ਹਰ ਵਰਗ ਜਿਹੜਾ, ਨੌਜਵਾਨ ਬੱਚੇ ਸਾਡੇ ਜਿਹੜੇ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਵਾਅਦਾ ਭਗਵੰਤ ਮਾਨ ਨੇ ਕੀਤਾ ਸੀ ਕਿ ਬਾਹਰਲੇ ਬੱਚੇ ਹੁਣ ਪੰਜਾਬ 'ਚ ਆ ਕੇ ਕੰਮ, ਗੋਰੇ ਆਇਆ ਕਰਨਗੇ, ਇੱਥੇ ਤੇ ਜਿਹੜੇ ਭੂਰੇ ਨੇ ਉਹ ਰਹਿਣ ਨੂੰ ਤਿਆਰ ਨਹੀਂ, ਗੋਰੇ ਕਿੱਥੋਂ ਆ ਜਾਣੇ ਸੀ? ਘੱਟ ਤੋਂ ਘੱਟ ਆਪਣੇ ਹੀ ਮੰਗਾ ਲਓ, ਹੋਰ ਨਹੀਂ ਕੋਈ ਆਂਦੇ ਤੇ। ਤਾਂ ਗੱਲ ਇਹ ਹੈ ਕਿ ਬਿਲਕੁਲ ਫੇਲਡ ਸਰਕਾਰ ਹੈ ਜੀ। ਕੁਝ ਕੱਢਣ ਪਾਉਣ ਨੂੰ ਇਹਨਾਂ ਕੋਲ ਨਹੀਂ, ਬਸ ਕਰਜ਼ਾ ਲੈਣ ਨੂੰ ਤਗੜੇ ਨੇ, ਝੂਠ ਬੋਲਣ ਨੂੰ ਤੇ ਕੁਫਰ ਤੋਲਣ ਨੂੰ। ਮੈਂ ਪਹਿਲੇ ਪੁੱਛਣਾ, ਵੇਖੋ, ਇੱਕ ਗਰੰਟੀ ਸੀ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਕਿ ਅਸੀਂ 54,000 ਕਰੋੜ ਰੁਪਈਆ ਪੰਜਾਬ 'ਚ, ਪਹਿਲੀ ਗੱਲ ਇਹਨੇ ਕਹੀ ਸੀ ਅਸੀਂ ਇੱਕ ਵੀ ਪੈਸਾ ਆਉਂਦੇ ਟਾਈਮ 'ਚ ਕਦੀ ਲੋਨ ਨਹੀਂ ਚੁੱਕਾਂਗੇ, ਕਰਜ਼ਾ ਨਹੀਂ ਚੁੱਕਾਂਗੇ। ਤੇ 54,000 ਕਰੋੜ ਰੁਪਈਆ ਕਿਹਾ ਸੀ, 20,000 ਕਰੋੜ ਰੁਪਈਆ ਰੇਤ ਚੋਂ ਸਾਲ ਦਾ ਤੇ 34,000 ਕਰੋੜ ਰੁਪਈਆ ਜਿਹੜਾ ਬਜਟ ਹੈ ਉਹਦੇ ਚੋਂ ਰਿਸ਼ਵਤ ਤੇ ਪਾਬੰਦੀ ਲਾ ਕੇ 20% ਪੈਸਾ ਕੱਢਾਂਗੇ। ਇਹ 54,000 ਵੁੱਡ ਬੀ ਗੁੱਡ ਇਨਫ, ਭਾਵੇਂ ਸੜਕਾਂ ਵਾਸਤੇ, ਭਾਵੇਂ ਹਸਪਤਾਲਾਂ ਵਾਸਤੇ, ਭਾਵੇਂ ਮੈਡੀਕਲ ਕਾਲਜਸ ਵਾਸਤੇ ਅਸੀਂ ਆਪਣੇ ਕੋਲੋਂ ਪੈਸਾ ਇਕੱਠਾ ਕਰਾਂਗੇ। 1 ਰੁਪਈਆ ਇਹਨਾਂ ਕੋਲ ਨਹੀਂ।
ਔਨ the ਕੰਟਰਰੀ 68,000 ਕਰੋੜ ਰੁਪਈਆ 2 ਸਾਲਾਂ 'ਚ ਕਰਜ਼ਾ ਚੁੱਕ ਲਿਆ। ਜਿਸ ਸਪੀਡ 'ਚ ਚੱਲ ਰਹੇ ਨੇ, ਮੇਰਾ ਖਿਆਲ ਹੈ 5 ਸਾਲ ਦੀ ਟਰਮ ਓਵਰ ਨਹੀਂ ਹੋਣੀ, ਬੈਂਕਾਂ ਵਾਲੇ ਇਹਨਾਂ ਦੇ ਪਿੱਛੇ ਹੋਣੇ ਨੇ ਤੇ ਇਹ ਸਾਰੇ ਫਰਾਰ ਹੋਣੇ ਨੇ।
ਬਾਜਵਾ ਸਾਹਿਬ, ਪਿਛਲੀ ਵਾਰ ਨਾਲੋਂ 11,000 ਕਰੋੜ ਵੱਧ ਪ੍ਰੋਵੀਜ਼ਨ ਰੱਖਿਆ ਗਿਆ ਕਰਜ਼ੇ ਦਾ। ਪਿਛਲੀ ਵਾਰ 30,000 ਕਰੋੜ ਦਾ ਪ੍ਰੋਵੀਜ਼ਨ ਸੀ, ਇਸ ਵਾਰ 41,000 ਕਰੋੜ ਦਾ।
ਤੁਹਾਨੂੰ ਮੈਂ ਦੱਸਿਆ ਜੀ, ਇਹ ਉਸ ਟ੍ਰੇਨ ਤੇ ਚੜ੍ਹੇ ਨੇ, ਇਹਨਾਂ ਨੂੰ ਮੌਜਾਂ ਲੱਗ ਗਈਆਂ, ਲੋਕਾਂ ਨੇ ਤੇ ਵੋਟਾਂ ਪਾਈਆਂ ਸੀ, ਸੱਥਾਂ ਚੋਂ ਸਰਕਾਰਾਂ ਚੱਲਣਗੀਆਂ। ਇਹ ਹੁਣ ਹੈਲੀਕਾਪਟਰ ਨੂੰ ਤੇ ਟਾਂਗੇ ਵਰਗਾ ਵਰਤਦੇ ਨੇ। ਜਿਸ ਮੁੱਖ ਮੰਤਰੀ ਨਾਲ 135 36 ਗੱਡੀਆਂ ਚੱਲ ਰਹੀਆਂ ਨੇ, ਜਿਸ ਦੇ ਪਰਿਵਾਰ ਨੂੰ ਤੇ ਮੁੱਖ ਮੰਤਰੀ ਨੂੰ ਸੇਫਗਾਰਡ ਕਰਨ ਵਾਸਤੇ 1100 ਪੁਲਿਸ ਦਾ ਮੁਲਾਜ਼ਮ ਆਈਜੀ ਤੋਂ ਲੈ ਕੇ ਥੱਲੇ ਤੱਕ ਲੱਗਿਆ, ਉਹਨਾਂ ਨੂੰ ਕੀ ਫਿਕਰ ਫਾਕਾ ਜੀ? ਜਹਾਜ਼ ਜਿਹੜੇ ਨੇ ਸਪੈਸ਼ਲੀ ਕੇਜਰੀਵਾਲ ਨੂੰ ਦਿੱਤੇ ਜਾਂਦੇ ਨੇ। ਮੈਂ ਹੁਣ ਕੇਜਰੀਵਾਲ ਸਾਹਿਬ ਨੂੰ ਕਹੂੰਗਾ, ਵੇਖੋ ਤੁਸੀਂ ਗਰੰਟੀ ਦਿੱਤੀ ਸੀ ਕਿ ਔਰਤਾਂ ਨੂੰ 1000 ਰੁਪਈਆ ਅਸੀਂ ਦੇਵਾਂਗੇ ਮਹੀਨੇ ਦਾ, ਕਿੱਥੇ ਹੈ? ਤੀਜਾ ਬਜਟ ਹੁਣ ਆ ਚੱਲਿਆ, 2 ਬਜਟ ਟੱਪ ਚੁੱਕੇ ਨੇ, ਸਾਰੀਆਂ ਗਰੰਟੀਆਂ ਝੂਠੀਆਂ, ਮੁਲਾਜ਼ਮ ਵਿਚਾਰੇ ਇੰਤਜ਼ਾਰ ਕਰਦੇ ਪਏ। ਸਾਰਿਆਂ ਨਾਲੋਂ ਵੱਧ ਜੇ ਰੋਲ ਇਹਨਾਂ ਨੂੰ ਜਿਤਾਉਣ ਦੇ ਵਿੱਚ ਤੇ ਮੁਲਾਜ਼ਮਾਂ ਦਾ ਰੋਲ ਸੀ। ਅੱਜ ਕੋਈ ਇਹੋ ਜਿਹਾ ਸੜਕ ਹੈ ਨਹੀਂ ਪੰਜਾਬ ਦੀ ਜਿੱਥੇ ਜਾਂ ਕਿਸਾਨ ਬੈਠੇ ਨੇ ਜਾਂ ਸਾਡੇ ਜਿਹੜੇ ਨੇ ਸਰਕਾਰੀ ਮੁਲਾਜ਼ਮ ਉਹ ਬੈਠੇ ਨੇ। ਜੇ ਇਜਾਜ਼ਤ ਦੇਣ ਤਾਂ ਮੇਰਾ ਖਿਆਲ ਚੀਫ ਮਿਨਿਸਟਰ ਨੂੰ ਘਰੋਂ ਹੀ ਨਾ ਲੋਕ ਨਿਕਲਣ ਦੇ।
ਪਰ ਬਾਜਵਾ ਸਾਹਿਬ, ਸਿੱਧੇ ਤੌਰ ਤੇ ਕਹਿੰਦੇ ਕਿ ਤੁਸੀਂ ਫੰਡ ਦੀ ਗੱਲ ਕੀਤੀ ਸੀਗੀ ਜੋ
ਹੋਣਾ ਚਾਹੀਦਾ ਸੀ, ਕਿਸ ਚੀਜ਼ ਲਈ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾ ਧਿਆਨ ਦੇਣ ਦੀ ਲੋੜ ਸੀ, ਕਿਵੇਂ ਬੈਲੈਂਸ ਕੀਤਾ ਜਾਣਾ ਚਾਹੀਦਾ?
ਵੇਖੋ, ਸਾਰਿਆਂ ਨੂੰ ਪਹਿਲੇ ਇਹ ਹੈ ਕਿ ਬਜਟ ਦੇ ਵਿੱਚ ਆਪਣੇ ਪਹਿਲੇ ਖਰਚੇ ਤੇ ਘਟਾਓ। 1000 ਕਰੋੜ ਰੁਪਈਆ ਤੇ ਆਪਣੀ ਮਸ਼ਹੂਰੀਆਂ ਤੇ ਲਾ ਰਹੇ ਨੇ। ਮੇਰਾ ਖਿਆਲ ਪੰਜਾਬ ਦੇ ਹੁਣ ਟਾਇਲਟ ਵੀ ਨਹੀਂ ਇਹੋ ਜਿਹੇ ਰਹਿ ਗਏ ਜਿੱਥੇ ਭਗਵੰਤ ਮਾਨ ਦੀ ਫੋਟੋ ਨਹੀਂ ਲੱਗੀ। ਜਿੱਥੇ ਬਿਲਕੁਲ ਕਿਸੇ ਦੀ ਫੋਟੋ ਨਹੀਂ ਹੋਣੀ ਚਾਹੀਦੀ ਉੱਥੇ ਵੀ ਲੱਗ ਗਈ। ਹਰ 100 ਗਜ਼ ਦੇ ਉੱਤੇ, ਭਾਵੇਂ ਏਅਰਪੋਰਟ ਤੇ ਚਲੇ ਜਾਓ, ਸੜਕ ਤੇ ਚਲੇ ਜਾਓ, ਤੁਹਾਨੂੰ ਦਰਸ਼ਨ ਪਹਿਲੇ ਇਹਦੇ ਹੁੰਦੇ ਨੇ। ਤੇ ਜਿਹਦੇ ਮੱਥੇ ਸਵੇਰੋ ਸਵੇਰ ਇਹ ਲੱਗ ਜਾਂਦਾ, ਉਹਦਾ ਪੂਰਾ ਦਿਨ ਕੰਮ ਹੀ ਕੋਈ ਨਹੀਂ ਹੁੰਦਾ। ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਵੀ ਹਰ ਪਿੰਡ 'ਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ, ਜੇ ਸਵੇਰੋ ਸਵੇਰ ਘਰੋਂ ਚੰਗੇ ਸ਼ੁਭ ਕੰਮ ਨੂੰ ਨਿਕਲੇ ਜੋ ਮੱਥੇ ਲੱਗ ਜੇ, ਆਮ ਤੌਰ ਬੰਦੇ ਕਹਿੰਦੇ ਕਿ ਯਾਰ ਅੱਜ ਕੰਮ ਸਿਰੇ ਨਹੀਂ ਚੜ੍ਹਨਾ, ਇਹ ਤੋਂ ਬਿਹਤਰ ਹੈ ਕਿ ਗੱਡੀ ਤੋਂ ਉਤਰੋ ਤੇ ਆਪਣੇ ਗਰਾਜ 'ਚ ਗੱਡੀ ਲਾਓ। ਤੇ ਉਹ ਇਹਦਾ ਕੰਮ ਉਹੋ ਜਿਹਾ ਜੀ, ਕੋਈ ਇੱਕ ਕੰਮ ਸਿਰੇ ਨਹੀਂ।
ਬਾਜਵਾ ਸਾਹਿਬ।
ਵੇਖੋ ਆਹ ਨੌਜਵਾਨ ਬੱਚਾ ਸਾਡਾ ਸ਼ੁਭਮ, ਉਹਦੇ ਪੋਸਟਮਾਰਟਮ ਤੋਂ ਸਾਫ਼ ਨਜ਼ਰ ਆ ਗਿਆ ਗੋਲੀ ਨਾਲ ਮੌਤ ਹੋਈ। ਅਜੇ ਤੱਕ FIR ਤਹਿਕੀਕਾਤ ਤੇ ਚਾਹੁੰਦੇ ਨੇ ਕਿ ਹਰਿਆਣੇ ਨੂੰ ਚਲੀ ਜੇ, ਸਾਡੇ ਕੋਲ ਰਹੀ ਕੋਈ ਨਾ। ਤਾਂ ਕਿਸੇ ਪਾਸੇ ਵੀ ਕੋਈ ਵਰਗ ਜਿਹੜਾ ਇਹਨਾਂ ਤੋਂ ਸੈਟੀਸਫਾਈਡ ਨਹੀਂ। ਤੁਸੀਂ ਇੱਕ ਹੈਰਾਨੀ ਦੀ ਗੱਲ ਵੇਖੋ, ਤੁਸੀਂ ਸਕੂਟਰ ਜਾਂ ਮੋਟਰਸਾਈਕਲ ਜਾਂ ਗੱਡੀ ਲੈਣੀ, ਲੋਨ ਤੁਸੀਂ ਬੈਂਕ ਤੋਂ ਲੈ ਰਹੇ ਹੋ ਤੇ 0.25% ਇਹਨਾਂ ਨੇ ਉਹਦੇ ਉੱਤੇ ਵੀ ਆਪਣਾ ਇੱਕ ਸਟੈਂਪ ਡਿਊਟੀ ਲਾ ਦਿੱਤੀ। ਤੁਸੀਂ ਘਰ ਦਾ ਲੋਨ ਲੈਣਾ, ਬੈਂਕ ਨੂੰ ਪੈਸੇ ਤੁਸੀਂ ਦੇਣੇ ਨੇ, ਡਿਊਟੀ ਸਟੈਂਪ ਡਿਊਟੀ ਇਹਨਾਂ ਲਾ ਦਿੱਤੀ।
ਤਾਂ ਕੋਈ ਇੱਕ ਇੱਕ ਕੰਮ ਤੇ ਦੱਸੋ ਕਿ ਕਿਸੇ 50-60 ਹਜ਼ਾਰ ਕਰੋੜ ਰੁਪਈਆ ਸਾਲ ਦਾ ਸਾਡੇ ਨੌਜਵਾਨ ਬੱਚੇ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਨੇ। ਕੰਪਲੀਟ ਫੇਲਡ ਬਜਟ ਹੈ, ਕੋਈ ਦੂਰ ਅੰਦੇਸ਼ੀ ਇਹਦੇ ਵਿੱਚ ਹੈ ਨਹੀਂ। ਝੂਠ ਬੋਲਿਆ ਸੀ, ਉਹ ਝੂਠ ਹੁਣ ਸੱਚ ਆ ਰਿਹਾ। ਸਿਰੇ ਨੂੰ ਚਾੜ੍ਹ ਕਿਤੇ ਨਹੀਂ ਪਾ ਰਹੇ ਜੀ। ਆਹੀ ਤਰੀਕਾ ਫੜਿਆ ਕਿ ਉਹ ਕੈਮਰਾ ਹੁਣ ਸਪੀਕਰ ਦੇ ਜ਼ਰੀਏ ਆਪਣੇ ਕੰਟਰੋਲ 'ਚ ਰੱਖਿਆ ਕਿ ਆਪੋਜੀਸ਼ਨ ਦੀ ਸ਼ਕਲ, ਆਪੋਜੀਸ਼ਨ ਦੀ ਆਵਾਜ਼, ਆਪੋਜੀਸ਼ਨ ਦੀ ਫੋਟੋ ਜਿਹੜੀ ਹੈ ਲੋਕਾਂ ਤੱਕ, ਜੋ ਅਸੀਂ ਅਸਲੀਅਤ ਅੰਦਰ ਗੱਲ ਕਰਨਾ ਚਾਹੁੰਦੇ ਹਾਂ, ਉਹ ਜਾ ਨਾ ਸਕੇ ਜੀ।
ਬਾਜਵਾ ਸਾਹਿਬ, ਸਰਕਾਰ ਕਹਿੰਦੀ ਹੈ ਕਿ ਲੋਕਾਂ ਲਈ ਪੈਸਾ ਬਹੁਤ ਹੈ, ਖਜ਼ਾਨਾ ਖਾਲੀ ਨਹੀਂ।
ਬਾਜਵਾ ਸਾਹਿਬ, ਕਰਜ਼ੇ ਦੀ ਪੰਡ ਦੀ ਗੱਲ ਕੀਤੀ ਜਾਂਦੀ ਹੈ, ਕਹਿੰਦੇ ਕਿ ਕਰਜ਼ਾ ਪੁਰਾਣੀਆਂ ਸਰਕਾਰਾਂ ਵੱਲੋਂ ਚੱਕਿਆ ਗਿਆ, ਜਿਹਨੂੰ ਲਾਹੁਣ ਦੇ ਲਈ ਸਾਨੂੰ ਹੁਣ ਹੋਰ ਕਰਜ਼ਾ ਲੈਣਾ ਪੈ ਰਿਹਾ।
ਉਹ ਕਹਿੰਦੇ ਪਹਿਲਾਂ ਖਜ਼ਾਨਾ ਖਾਲੀ ਦਾ ਦਾਅਵਾ ਹੁੰਦਾ ਸੀ। ਕਿਸ਼ਤਾਂ ਤਾਰ ਰਹੇ ਆ, ਵਿਆਜ ਭਰ ਰਹੇ ਆ,
ਅਜਿਹੀ ਕਹਿੰਦੇ ਕਿਸ਼ਤਾਂ ਸਾਨੂੰ ਤਾਰਨੀਆਂ ਪੈ ਰਹੀਆਂ। ਸਰਕਾਰ ਬਾਰੇ ਇਸ ਕਰਕੇ ਲੈਣੇ।
ਨਾ ਨਾ, ਤੁਸੀਂ ਨਾ ਨਾ, ਤੁਸੀਂ ਇਹ ਮੈਨੂੰ ਇੱਕੋ ਗੱਲ ਦਾ ਜਵਾਬ ਦਿਓ।
ਵਿਆਜ ਭਰ ਰਹੇ ਕਹਿੰਦੇ।
ਕੇਜਰੀਵਾਲ ਦਾ ਬਿਆਨ ਕੱਢ ਲਓ। ਕੇਜਰੀਵਾਲ ਨੇ ਕੀ ਇਸ ਗੱਲ ਦੀ ਜ਼ੁਬਾਨ ਦਿੱਤੀ ਸੀ ਕਿ ਨਹੀਂ ਜੀ, ਕਿ ਅਸੀਂ 1 ਰੁਪਈਆ ਰਿਣ ਨਹੀਂ ਚੁੱਕਾਂਗੇ? ਜਦੋਂ ਇਹ ਪੁੱਛਿਆ ਗਿਆ ਸੀ, ਤੁਹਾਡੇ ਵਰਗੇ ਸਿਆਣੇ ਪ੍ਰੈਸ ਵਾਲਿਆਂ ਨੇ ਜੋ ਪੁੱਛਿਆ ਕਿ ਦੱਸੋ ਪੈਸੇ ਕਿੱਥੋਂ ਲਿਆਓਗੇ, ਉਹਨੇ ਕਿਹਾ ਜੀ 54,000 ਕਰੋੜ ਰੁਪਈਆ ਮੈਂ ਇੱਥੋਂ ਦੋ ਹੈਡਸ ਚੋਂ ਕੱਢੂੰਗਾ ਤੇ ਮੈਂ ਇਹ ਕਰਜ਼ਾ 5 ਸਾਲਾਂ 'ਚ ਪੰਜਾਬ ਦਾ ਜੇ ਪੂਰਾ ਮਾਫ, ਜੇ ਪੂਰਾ ਖਤਮ ਨਾ ਕਰ ਸਕਿਆ ਤੇ ਘੱਟ ਤੋਂ ਘੱਟ ਮੈਂ ਅੱਧ ਤੱਕ ਪਹੁੰਚਾ ਦੂੰ। ਹੁਣ ਜਿੰਨੀ ਸਪੀਡ ਨਾਲ ਇਹ ਲੱਗੇ, ਓਨਾ ਚਿਰ ਤੇ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਦੇ ਜੇ ਲੋਨ ਚੁੱਕੇ ਨੇ, ਉਹਨਾਂ ਤੇ ਉਹਨਾਂ ਲੋਨ ਨਹੀਂ ਚੁੱਕਿਆ ਜੀ। ਜਿਹੜੀ ਕਾਂਗਰਸ ਦੀ ਸਰਕਾਰ ਸੀ, 70,000 ਕਰੋੜ ਦਾ 5 ਸਾਲਾਂ 'ਚ ਲੋਨ ਚੁੱਕਿਆ ਤੇ 70,000 ਦੋਵਾਂ 'ਚ ਪਹੁੰਚ ਗਏ ਨੇ। ਤੋ ਇਹਨਾਂ ਤੇ ਕੀ ਤੁਸੀਂ ਬਲੀਵ ਕਰਨਾ? ਕਿਸੇ ਨਾ ਨੌਜਵਾਨ ਵਾਸਤੇ ਕੋਈ ਇੱਥੇ ਪ੍ਰਬੰਧ ਹੈ। ਵੇਖੋ, ਮੇਰਾ ਇਹ ਓਪਨ ਚੈਲੰਜ ਅੱਜ ਮੈਂ ਪੁੱਛੂੰਗਾ, 40,000 ਤੁਸੀਂ ਨੌਕਰੀ ਕਹਿੰਦੇ ਹੋ, ਸਾਨੂੰ ਉਹਨਾਂ ਦੇ ਨਾਂ ਦਿੱਤੇ ਜਾਣ, ਡਿਪਾਰਟਮੈਂਟ ਦਿੱਤੇ ਜਾਣ, ਬਕਾਇਦਾ ਤੌਰ ਦੱਸਿਆ ਜਾਏ। ਅਸੀਂ ਆਰਟੀਆਈ ਦੇ ਜ਼ਰੀਏ ਲਿਸਟਾਂ ਮੰਗ ਰਹੇ ਹਾਂ ਕਿ ਸਾਨੂੰ ਦੱਸੋ 40,000 ਬੱਚਾ ਕਿਹੜਾ, ਉਹਦਾ ਨਾਂ ਕੀ, ਉਹਦਾ ਐਡਰੈਸ ਕੀ ਤੇ ਮਹਿਕਮਾ ਕੀ। ਅਜੇ ਤੱਕ ਨਹੀਂ ਦੇ ਰਹੇ, ਝੂਠ ਬੋਲੀ ਜਾਂਦੇ ਨੇ। ਇਹਨਾਂ ਨੇ ਪੋਸਟਰ ਲਾਏ ਨੇ। ਆ ਮੈਂ ਕਈ ਵਾਰ ਆਪਣੇ ਪਿੰਡੋਂ ਅੰਮ੍ਰਿਤਸਰ ਨੂੰ ਜਾਂਦਾ, ਕੱਥੂ ਨੰਗਲ ਕੋਈ ਇੱਕ ਵੱਡਾ ਪੋਸਟਰ ਭਗਵੰਤ ਦਾ ਲੱਗਾ ਹੁੰਦਾ ਉੱਥੇ। ਜਦੋਂ 10ਵੇਂ ਦਿਨ ਵੀ ਮੈਂ ਟੱਪਣਾ, ਜੇ 35,000 ਨੌਕਰੀ ਹੁੰਦੀ ਹੈ, 10ਵੇਂ ਦਿਨ 35,450 ਹੋ ਜਾਂਦੀ ਹੈ, ਅਗਲੀ ਵਾਰ ਟੱਪਣਾ 925 ਹੋ ਜਾਂਦੀ ਹੈ। ਝੂਠ ਦਾ ਸਰ, ਟੋਟਲ ਝੂਠ ਦਾ ਜ਼ੋਰ ਫੜਿਆ ਇਹਨਾਂ ਨੇ। PhD ਝੂਠ ਬੋਲਣ ਦੀ ਹੈ। ਤਾਂ ਇਸੇ ਗੱਲ ਕਾਰਨ ਹਮੇਸ਼ਾ ਇਹ ਤੌਰ ਤਰੀਕਾ ਇਹੋ ਜਿਹਾ ਲੱਭਦੇ ਨੇ ਜਿਹਦੇ ਨਾਲ ਆਪੋਜੀਸ਼ਨ ਨੂੰ ਗੱਲ ਕਰਨ ਦਾ ਮੌਕਾ ਨਾ ਦਿੱਤਾ। ਇਹ ਕਿੰਨਾ ਚਿਰ, ਤੁਹਾਨੂੰ ਮੈਂ ਇੱਕੋ ਗੱਲ ਦੱਸੀ, ਅਗਲੇ ਸਾਲ ਤੱਕ, ਇਸ ਮਹੀਨੇ ਤੱਕ ਇਹ ਸਾਰੇ ਸਮਾਨ ਚੁੱਕ ਕੇ ਭੱਜ ਜਾਣਗੇ ਇੱਥੋਂ। ਇਹਨਾਂ ਕੋਲ ਰਹਿ ਹੀ ਕੁਝ ਨਹੀਂ ਜਾਣਾ। ਹੁਣ ਟੋਟਲ ਪੰਜਾਬ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਵਾਸਤੇ, ਸੜਕਾਂ ਵਾਸਤੇ, ਪੁਲਾਂ ਵਾਸਤੇ, ਮੈਡੀਕਲ ਕਾਲਜਾਂ, 4000 ਕਰੋੜ ਰੁਪਈਆ ਸਾਰਾ। ਤੇ ਜਿਹੜਾ ਬਜਟ ਆਇਆ ਇਹ 2 ਲੱਖ 4 ਦਾ, ਤਾਂ ਟੋਟਲ ਖਰਚੇ ਨੂੰ 4000 ਕਰੋੜ ਰੁਪਈਆ। ਪੱਲੇ ਹੀ ਇਹਨਾਂ ਦੇ ਕੁਝ ਹੈ ਨਹੀਂ। ਗੱਲਾਂ ਇਹਨਾਂ ਦੀਆਂ ਜਿੰਨੀਆਂ ਮਰਜ਼ੀ ਸੁਣ ਲਓ, ਗੱਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਕਰਨਗੇ ਤੇ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਨੂੰ, ਵਿਧਾਨ ਸਭਾ ਨੂੰ ਕਹਿੰਦੇ ਇੱਥੇ ਤਾਲਾ ਲਾ ਦਿਓ ਇੱਥੇ। ਉਹ ਤਾਲਾ ਤੇ ਤੁਹਾਡੇ ਦਿਮਾਗ ਨੂੰ ਲੱਗਾ।
ਸਾਨੂੰ ਤਾਲਾ ਤੁਸੀਂ ਕੀ ਲਾਣਾ ਕਿਸੇ ਨੇ? ਤੁਹਾਨੂੰ ਤਾਂ ਪੰਜਾਬ ਦੇ ਲੋਕਾਂ ਨੇ ਤਾਲਾ ਲਾ ਕੇ ਐਤਕੀ ਵੇਖੋ ਪਾਰਲੀਮੈਂਟ ਆ ਚੱਲੀ ਹੈ, ਐਤਕੀ ਹੀ ਵੇਖੋ ਰਿਜ਼ਲਟ ਕੀ ਹੈ। ਤਰਲੋ ਮੱਛੀ ਹੋਏ ਫਿਰਦੇ ਨੇ, ਇਹਨਾਂ ਨੂੰ ਵੀ ਪਤਾ ਸਾਡੀ ਪੋਜੀਸ਼ਨ ਕੀ। ਉਦਣ ਮੈਨੂੰ ਕਿਹਾ ਪਾਰਲੀਮੈਂਟ ਮੇਰੇ ਮੁਕਾਬਲੇ 'ਚ ਖਲੋਗੇ, ਮੈਂ ਕਿਹਾ ਜਿੱਥੋਂ ਖਲੋਏਗਾ 13 ਸੀਟਾਂ 'ਚੋਂ ਮੈਂ ਆਉਂਗਾ। ਭੱਜ ਗਿਆ ਉਦਣ ਦਾ, ਕੁਸਕਿਆ ਨਹੀਂ। ਆ ਦੱਸੇ ਮੈਨੂੰ, ਆ ਤੁਹਾਨੂੰ ਹੀ ਅੱਜ ਦੱਸਦੇ ਕਿ ਕਿਹੜੀ ਇਹਨੇ ਪਾਰਲੀਮੈਂਟ ਸੀਟ ਤੇ ਆਣਾ, ਮੈਂ ਇਹਦੇ ਬਰਾਬਰ ਚਾਹੂੰਗਾ। ਐਂਡ ਭੱਜਣ ਵਾਲਾ ਜੀ, ਇਹੀ ਕੰਮ ਇਹਨੂੰ ਹੈ, ਸ਼ੂਟ ਐਂਡ ਸਕੂਟ। ਦੋ ਇਹਦੇ ਚੀਜ਼ਾਂ ਨੇ, ਪਹਿਲੇ ਬਿਆਨ ਦੇ ਦੇਣਾ, ਮਗਰੋਂ ਭੱਜ ਜਾਣਾ ਜੀ। ਆ ਕਦੋਂ ਦਾ ਲੱਗਾ ਮੈਂ ਜੀ ਉਹ ਸੁੱਖ ਵਿਲਾਸ ਦਾ ਕਰ ਦੇਣਾ, ਮੈਂ ਸਕੂਲ ਖੋਲ ਦੇਣਾ, ਮੈਂ ਇੱਥੇ ਇੰਜੀਨੀਅਰਿੰਗ ਕਾਲਜ ਖੋਲ ਦੇਣਾ। ਸੁੱਖ ਵਿਲਾਸ ਵੀ ਉੱਥੇ, ਇਹ ਵੀ ਉੱਥੇ। ਉਹ ਇਹ ਅੱਜ ਇਹਨਾਂ ਨਾਲ ਕਰਨੇ ਆ ਦੋ ਦੋ ਹੱਥ ਅੰਦਰ ਜਾ ਕੇ।
ਕੋਈ ਅਹੁਦਾ ਨਹੀਂ ਦਿੱਤਾ ਗਿਆ ਕਿਸੇ ਦਾ।
ਮੁੱਖ ਮੰਤਰੀ ਪੰਜਾਬ ਦਾ ਬਣਾਇਆ ਦਲਿਤਾਂ ਦਾ ਕਾਂਗਰਸ ਪਾਰਟੀ ਨੇ।
ਚੁੱਪ ਕਰੋ ਹੁਣ, ਹੁਣ ਚੁੱਪ। ਇਹਨਾਂ ਨੇ ਕਿਹਾ, ਕੋਟੜੀ ਸਾਹਿਬ ਨੇ, ਕਿ ਕਾਂਗਰਸ ਪਾਰਟੀ ਨੇ ਦਲਿਤ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ। ਮੈਂ ਨਹੀਂ ਕਹਿੰਦਾ, ਸਾਰੇ ਪੰਜਾਬ ਦੇ ਲੋਕ, ਜਿਵੇਂ ਜਿਹੜੇ ਸਾਡੇ ਸਮਾਜ ਦੇ ਵਿੱਚ ਵਰਗ ਆ, ਸ਼੍ਰੇਸ਼ਟ ਵਰਗ, ਜਿਵੇਂ ਬ੍ਰਾਹਮਣ ਵਰਗ ਆ, ਸਵਰਨ ਵਰਗ ਆ, ਜੱਟ ਸਿੱਖ ਆ, ਸਾਰੀਆਂ ਕੌਮਾਂ ਦੇ ਇੱਛਾ ਕਿ ਅਸੀਂ ਭਾਵੇਂ ਦਲਿਤ ਹੋਈਏ ਪਰ ਚੰਨੀ ਵਰਗੇ ਹੋਈਏ, ਜਿਹਦੇ ਭਤੀਜੇ ਕੇ ਭਾਣਜੇ ਕੋਲੋਂ 10 ਕਰੋੜ ਕੈਸ਼ ਫੜਿਆ ਜਾਂਦਾ। ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ ਫਿਰ ਹਰੇਕ ਹੋਵੇ। ਮੈਂ ਕਹਿੰਦਾ ਮੈਨੂੰ ਦਲਿਤ
ਫਸ ਗਿਆ ਤੁਹਾਡਾ, ਉਹ ਤੁਹਾਡਾ ਸਿੰਗਲਾ ਫਸ ਗਿਆ, ਉਹ ਤੁਹਾਡਾ ਉਹ ਫਸ ਗਏ, ਆਪਣੇ ਫਿਰੋਜ਼ਪੁਰ ਵਾਲੇ ਵਿਧਾਇਕ ਫਸ ਗਏ। ਉਹ ਪੈਸੇ ਦੱਸੋ, ਕਰੋੜਾਂ ਰੁਪਈਆ ਲੱਗਾ। ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ।
ਹਰ ਕੋਈ ਬਣਨਾ ਚਾਹੁੰਦਾ।
ਚੰਨੀ ਵਰਗਾ ਕੋਈ ਨਾ ਵੀ ਹੋਵੇ। ਗੱਲ ਬਣਾਓ, ਦਲਿਤਾਂ ਦੀ ਹੋ ਰਹੀ ਹੈ।
ਜਿੰਨਾ ਦਲਿਤਾਂ ਦੇ ਕੋਲ 10-10 ਕਰੋੜ ਫੜੇ ਨੇ।
ਜੇ ਹਿੰਮਤ ਹੈ ਫੜ ਕੇ ਅੰਦਰ ਦਿਓ, ਕਿਉਂ ਨਹੀਂ?
10-10 ਕਰੋੜ, 10-10 ਕਰੋੜ।
ਕਿਉਂ ਨਹੀਂ
ਜਾਂਚ ਚੱਲ ਜਾਂਚ ਚੱਲ
ਕਿਉਂ ਨਹੀਂ ਦੇ ਰਹੇ?
ਜਾਂਚ ਜਦੋਂ ਜਾਂਚ
ਕਰਪਸ਼ਨ ਦੇ ਸਿਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ MLA ਅੰਦਰ।
ਤੁਸੀਂ ਆਪ ਕਹਿ ਰਹੇ ਹੋ, ਤੁਹਾਡੇ ਐਕਸੀਐਮ ਨੂੰ ਅੰਦਰ ਦੇ ਦੇਣ ਇਹ।
ਕੌਣ ਜੀ ਦੇ ਦੇਣ? ਜੇ ਕਿਸੇ ਨੇ ਕੋਈ ਕਸੂਰ ਕੀਤਾ ਤੇ ਇੱਥੇ ਮਾਫ ਹੋ ਸਕਦਾ, ਰੱਬ ਦੀ ਦਰਗਾਹ 'ਚ ਕਿਸੇ ਨੇ ਮਾਫ ਨਹੀਂ ਮਿਲਣੀ। ਬਾਬੇ ਨਾਨਕ ਦੀ ਧਰਤੀ ਤੇ ਕਿਸੇ ਨੂੰ ਕੁਝ ਨਹੀਂ ਮਿਲਣਾ।
ਫੜੋ। ਉਹ ਕਹਿੰਦੇ ਐਕਸੀਐਮ ਨੂੰ ਅੰਦਰ ਦੇ ਦਿਓ ਜੇ ਕਰਪਟ ਨੇ ਤਾਂ।
ਨਹੀਂ, ਉਹ ਜਾਂਚ ਚੱਲ ਰਹੀ ਹੈ, ਜਦੋਂ ਜਾਂਚ ਪੂਰੀ ਹੋ ਜੂਗੀ ਇਹਦੇ ਕੋਰਟ ਦਾ।
ਉਹ ਕਹਿੰਦੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਨੇ, ਕਹਿੰਦੇ ਬੜਾ ਗਲਤ।
ਕੀ ਕੀ ਕੀਤਾ ਸਵਾਲ ਬਾਜਵੇ ਨੇ? ਉਹਨੂੰ ਜਦੋਂ ਦੁਬਾਰਾ ਵਾਪਸ ਆਇਆ, ਉਹਨੂੰ ਇੰਨਾ ਪੁੱਛਣਾ ਕਿ ਕੈਪਟਨ ਅਮਰਿੰਦਰ ਦੀ ਸਰਕਾਰ ਨੇ 5 ਸਾਲ ਜਿਹੜੇ ਕੰਮ ਕੀਤੇ, ਉਹਦੀ ਰਿਪੋਰਟ ਦਿਓ ਜੀ। ਅਸੀਂ ਤਾਂ ਰਿਪੋਰਟ ਅੰਦਰ ਦਿੱਤੀ ਹੈ, ਕਿੰਨੇ ਮੁਹੱਲਾ ਕਲੀਨਿਕ ਬਣਾਤੇ, ਕਿੰਨੇ ਅਸੀਂ ਐਮੀਨੇਸ਼ਨ ਸਕੂਲ ਬਣਾਤੇ, ਕਿੰਨਾ ਪੁਲਿਸ ਲਈ ਗੱਡੀਆਂ ਲੈਤੀਆਂ, ਕੀ ਕੁਝ ਕੀਤਾ। ਬਾਜਵਾ ਸਾਹਿਬ ਨੂੰ ਇਹ ਕਿਹੋ ਕਿ ਸਰ, ਜੋ ਤੁਹਾਡੀ ਸਰਕਾਰ ਨੇ ਕੀਤਾ ਉਹ ਜਰਾ ਇੱਥੇ ਪੇਸ਼ ਕਰੋ, ਮਿਹਰਬਾਨੀ ਹੈ ਤੁਹਾਡੀ। ਗੱਲਾਂ ਨਾਲ ਨਹੀਂ ਕੰਮ ਚੱਲਦਾ, ਮੈਂ ਗੱਲਾਂ ਕਰਕੇ ਤੁਸੀਂ ਗਾਂਹ ਜਾਓ।
ਮੀਤ ਹੇਅਰ ਸਾਹਿਬ, ਤੁਹਾਡੇ ਨਾਲ ਜੁੜਿਆ ਹੋਇਆ
ਤੁਸੀਂ ਕੋਟੇ ਦੀ ਗੱਲ
ਕਿਹੜਾ?
ਮਸਲਾ, ਕਹਿੰਦੇ ਨੇ ਕਿ ਬਾਹਰ ਦੇ
ਕਰ ਰਹੇ ਸੀ ਕਿ ਬਾਹਰ ਦੇ ਲੋਕਾਂ ਨੂੰ ਜਿਹੜੀ
ਆ ਮੇਰੀ
ਲੋਕਾਂ ਨਾਲ
ਨੌਕਰੀਆਂ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਹੈ।
ਗੱਲ ਸੁਣੋ, ਆ ਬਾਹਰ ਕੈਮਰੇ ਸਾਰੇ ਉਹਨਾਂ ਲਈ ਆ।
ਨੌਕਰੀਆਂ ਦਿੱਤੀਆਂ ਜਾ ਰਹੀਆਂ, ਇਹ ਗੱਲਬਾਤ ਦਾ ਮੁੱਦਾ।
ਮੀਤ ਜੀ, ਇਹ ਕਿਹਾ ਗਿਆ ਹੈ
ਹਾਂ, ਆ ਬਾਹਰ,
ਧਾਲੀਵਾਲ ਸਾਹਿਬ, ਥੋੜੀ ਸਪੇਸ ਦੇ
ਕਿ ਇੱਕ ਮਤਾ
ਉਹ ਬਾਹਰ
ਦਿਓ, ਸਪੇਸ ਲੈ ਤੁਸੀਂ।
ਪਾਸ ਮਤਾ ਪਾਸ ਕੀਤਾ ਜਾਏ ਬਾਹਰਲੇ ਜਿਹੜੇ ਨੌਕਰੀਆਂ ਨੂੰ ਲੈ ਕੇ, ਕਿ ਵਿਧਾਨ ਸਭਾ ਦੇ ਵਿੱਚ ਕਹਿੰਦੇ ਮਤਾ ਪਾਸ ਕਰ ਲਿਆ ਜਾਏ ਕਿ ਅਸੀਂ
ਆ ਮੇਰੀ ਗੱਲ ਸੁਣੋ, ਉਹ ਪੰਜ ਸੱਤ ਜਾਣੇ ਜਿਹੜੇ ਨਾ ਉਹ
ਇੱਕ
ਬਾਹਰਲਿਆਂ ਨੂੰ ਨਹੀਂ ਨੌਕਰੀ ਦੇਣੀ।
ਬਾਹਰ ਵਾਲੇ ਬੂਹੇ ਗਲੀ ਉੱਤੇ ਲਾ ਲਿਆ ਕਰੋ ਜਾ ਕੇ।
ਦੇਖੋ, ਮੈਂ ਅੰਦਰ ਵੀ ਇਹ ਗੱਲ ਸਪਸ਼ਟ ਜਿਹੜੀ ਆ ਉਹ ਕੀਤੀ, ਕੱਲੀ ਸਪਸ਼ਟ ਨਹੀਂ ਕੀਤੀ, ਮੈਂ ਬਾਜਵਾ ਸਾਹਿਬ ਨੂੰ ਵੀ ਤੇ ਜਿੰਨੇ ਵਿਰੋਧੀ ਧਿਰ ਦੇ ਸਾਡੇ ਸਾਬਕਾ ਕੋਈ ਮੰਤਰੀ ਬੈਠੇ ਆ, ਕੋਈ ਸਾਬਕਾ ਮੈਂਬਰ ਪਾਰਲੀਮੈਂਟ ਹੈ, ਬਾਜਵਾ ਸਾਹਿਬ ਵੀ ਮੈਂਬਰ ਪਾਰਲੀਮੈਂਟ ਰਹੇ ਆ, ਮੈਂ ਸਾਰਿਆਂ ਨੂੰ ਪੁੱਛਿਆ, ਕਿਉਂਕਿ ਨਾ ਐਕਚੁਅਲੀ ਆਦਤ ਕੀ ਕੀ ਪੈ ਗਈ, ਕੋਈ ਬੰਦਾ ਸੋਸ਼ਲ ਮੀਡੀਆ ਤੇ ਕੋਈ ਗੱਲ ਵਿਦਆਊਟ ਐਨੀ ਲੌਜਿਕ, ਆਮ ਬੰਦੇ ਨੂੰ ਪਤਾ ਨਹੀਂ ਹੁੰਦਾ, ਰੇਜ਼ ਕਰ ਦਿੰਦਾ। ਤਾਂ ਸਾਡੇ ਕਈ ਪੋਲੀਟੀਕਲ ਬੰਦੇ ਵੀ, ਜਿਨ੍ਹਾਂ ਨੂੰ ਮੈਂ ਸਮਝਦਾ ਕਿ ਸਾਰਾ ਕਾਨੂੰਨ ਦਾ ਪਤਾ ਕਰਕੇ, ਸੰਵਿਧਾਨ ਦਾ ਪਤਾ ਕਰਕੇ ਕੀ ਚੀਜ਼ ਪੋਸੀਬਲ ਹੈ, ਕੀ ਚੀਜ਼ ਨਹੀਂ, ਜ਼ਿੰਮੇਵਾਰ ਬੰਦੇ ਆ ਜਿਹੜੇ, ਉਹਨਾਂ ਨੂੰ ਉਹੀ ਗੱਲ ਜਿਹੜੀ ਹੈ ਰੇਜ਼ ਅੰਦਰ ਕਰਨੀ ਚਾਹੀਦੀ ਹੈ। ਹੁਣ ਕਈ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਆ ਜੀ ਬਾਹਰਲਿਆਂ ਨੂੰ ਨੌਕਰੀ ਦਿੱਤੀਆਂ, ਬਾਹਰਲਿਆਂ ਨੂੰ ਨੌਕਰੀਆਂ ਦਿੱਤੀਆਂ। ਇਹ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 16 ਹੈ, ਉਹ ਕਹਿੰਦੀ ਹੈ ਵੀ ਤੁਸੀਂ ਕਿਸੇ ਦੇ ਨਾਲ ਰਿਲੀਜਨ, ਕਾਸਟ, ਸੈਕਸ ਤੇ ਉਹਦਾ ਪਲੇਸ ਆਫ ਬਰਥ ਤੇ ਉਹਦਾ ਜਿਹੜਾ ਡੋਮੀਸਾਈਲ ਹੈ, ਕਿਤੇ ਵੀ ਰਹਿੰਦਾ, ਉਹਦੇ ਲਈ ਨੌਕਰੀ ਲਈ ਤੁਸੀਂ ਉਹਦੇ ਨਾਲ ਸਰਕਾਰੀ ਨੌਕਰੀ ਲਈ ਜਿਹੜਾ ਪੱਖਪਾਤ ਜਿਹੜਾ ਉਹ ਨਹੀਂ ਕਰ ਸਕਦੇ। ਸਾਡੇ ਆਪ ਦੇ ਬਰਨਾਲੇ ਸ਼ਹਿਰ ਦੀਆਂ ਚਾਰ ਕੁੜੀਆਂ ਹਰਿਆਣਾ ਦੇ ਵਿੱਚ ਜੱਜ ਲੱਗੀਆਂ ਨੇ। ਅਸੀਂ ਕਿ ਬਾਹਰਲਿਆਂ ਨੂੰ ਕਿਸ ਤਰ੍ਹਾਂ ਰੋਕੀਏ, ਅਸੀਂ ਉਹਦੇ ਲਈ ਇਹ ਕੀਤਾ ਵੀ ਅਸੀਂ ਪਿੱਛੇ ਜੇ ਤੁਹਾਡੇ ਸਾਰਿਆਂ ਦੇ ਧਿਆਨ ਚੋਂ ਅਸੀਂ ਕੈਬਨਿਟ 'ਚ ਵੀ ਲੈ ਕੇ ਆਂਦਾ ਕਿ ਜੀ 10ਵੀਂ ਦੇ ਲੈਵਲ ਦਾ ਜਿਹੜੇ ਕਲਾਸ ਸੀ ਲਈ ਟੈਸਟ ਦੇਣਾ ਪਊਗਾ, ਜਿਹੜੇ ਕਲਾਸ 4 ਹੈ ਉਹਨਾਂ ਲਈ 8ਵੀਂ ਦੇ ਲੈਵਲ ਦਾ ਪੰਜਾਬੀ ਦਾ ਟੈਸਟ ਦੇਣਾ ਪਊਗਾ। ਹੁਣ ਜੇ ਕੋਈ ਫੇਰ ਵੀ ਕਲੀਅਰ ਕਰਕੇ ਆ ਜਾਂਦਾ ਤਾਂ ਹੁਣ ਅਸੀਂ ਦੇਸ਼ ਦਾ ਸੰਵਿਧਾਨ ਤਾਂ ਜਿਹੜਾ ਉਹਨੂੰ ਬਦਲ ਨਹੀਂ ਸਕਦੇ। ਸੋ ਮੈਂ ਅੰਦਰ ਇਹੀ ਗੱਲ ਰੇਜ਼ ਕੀਤੀ ਵੀ ਤੁਸੀਂ ਕੋਈ ਆਈਡੀਆ ਦੱਸ ਦਿਓ ਜੇ ਤੁਹਾਨੂੰ ਲੱਗਦਾ ਵੀ ਜਿਹਦੇ ਨਾਲ ਆਪਾਂ ਰੋਕ ਲਈਏ। ਹਰਿਆਣੇ ਨੇ ਵੀ ਇੱਕ ਵਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹ ਹਾਈ ਕੋਰਟ ਨੇ ਉਹਨੂੰ ਸਟੇ ਕਰਤਾ। ਸੋ ਇਹ
ਸੋਲੂਸ਼ਨ ਨਿਕਲਿਆ ਕੋਈ
ਰੈਜ਼ੋਲੂਸ਼ਨ ਨਾਲ ਤੁਸੀਂ ਦੇਸ਼ ਦਾ ਸੰਵਿਧਾਨ ਨਹੀਂ ਬਦਲ ਸਕਦੇ, ਹਨਾ? ਠੀਕ ਹੈ, ਇਹ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਵੀ ਜੀ, ਬਾਜਵਾ ਸਾਹਿਬ ਕਹਿੰਦੇ ਫਰਜ਼ੀ ਡੋਮੋਸਾਈਲ ਹੀ ਪੇਸ਼ ਕਰਤੇ।
ਇਹਨੂੰ ਤੁਸੀਂ ਮੈਂ ਦੇਖੋ, ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਨੇ, ਮੈਨੂੰ ਬੜੀ ਹੈਰਾਨੀ ਹੁੰਦੀ ਹੈ, ਡੋਮੀਸਾਈਲ ਦੇ ਨਾਲ ਕੋਈ ਨੌਕਰੀ ਜਿਹੜੀ ਹੈ ਉਹਦੇ 'ਚ ਰਿਜ਼ਰਵੇਸ਼ਨ ਨਹੀਂ ਹੈਗੀ। ਡੋਮੀਸਾਈਲ ਦੀ ਰਿਜ਼ਰਵੇਸ਼ਨ ਸਿਰਫ ਜੇ ਕਿਸੇ ਬੱਚੇ ਨੇ ਐਡਮਿਸ਼ਨ ਲੈਣੀ ਹੈ ਕਿਸੇ ਕਹਿ ਲਓ ਵੀ ਇੰਸਟੀਚਿਊਟ ਦੇ ਵਿੱਚ, ਉਹਦੇ ਲਈ ਜਿਹੜੀ ਡੋਮੀਸਾਈਲ ਦੀ ਜਿਹੜੀ ਰਿਜ਼ਰਵੇਸ਼ਨ ਹੈ, ਨੌਕਰੀ ਲਈ ਤਾਂ ਹੈ ਹੀ ਨਹੀਂ। ਸੋ ਐਵੇਂ ਹੀ ਬੇਫਾਲਤੂ ਗੱਲਾਂ, ਕਿਉਂਕਿ ਲੌਜੀਕਲ ਆਨਸਰ ਉੱਥੇ ਨਾ ਬਾਜਵਾ ਸਾਹਿਬ ਕੋਲੇ ਸੀ, ਨਾ ਕਿਸੇ ਹੋਰ ਸਾਬਕਾ ਮੰਤਰੀ ਜਿਹੜੇ ਮੌਜੂਦਾ ਮੈਂਬਰ ਆ ਉਹਨਾਂ ਕੋਲੇ ਸੀ। ਸਿਰਫ ਕੋਈ ਗੱਲ ਜਿਹੜੀ ਤੇ ਲੱਗਦਾ ਵੀ ਆ ਸੋਸ਼ਲ ਮੀਡੀਆ ਤੇ ਵਿਊ ਜ਼ਿਆਦਾ ਮਿਲ ਸਕਦੇ ਆ, ਉਹ ਗੱਲਾਂ ਜਿਹੜੀਆਂ ਉੱਥੇ ਰੇਜ਼ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ। ਪਰ ਮੈਨੂੰ ਲੱਗਦਾ ਕਿ ਜਿਹੜੇ ਜ਼ਿੰਮੇਵਾਰ ਬੰਦੇ ਆ, ਜਿਹੜੇ ਇਸ ਸਦਨ ਦੇ ਅੰਦਰ ਬੈਠੇ ਆ, ਲੱਖਾਂ ਲੋਕਾਂ ਦੇ ਨੁਮਾਇੰਦੇ ਆ, ਉਹਨਾਂ ਨੂੰ ਜੋ ਵਾਜਬ ਗੱਲ ਹੈ ਉਹੀ ਇੱਥੇ ਕਰਨੀ ਚਾਹੀਦੀ ਹੈ।